ਇਹ ਹੈ ਜੀ 19ਵੀਂ ਪੌੜੀ ਦੀ ਪੰਜਵੀਂ ਪੰਕਤੀ ਜੀ। ਅੱਖਰੀ ਗਿਆਨ ਗੀਤ ਗੁਣ ਗਾਹ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅੱਖਰੀ ਗਿਆਨ ਗੀਤ ਗੁਣ ਗਾਹ। ਅੱਖਰਾਂ ਰਾਹੀਂ ਸਾਨੂੰ ਗਿਆਨ ਭਾਵ ਉਸ ਪ੍ਰਭੂ ਪਰਮਾਤਮਾ ਦਾ ਰੱਬੀ ਇਲਮ, ਜਾਣਕਾਰੀ, ਬੋਧ, ਸਮਝ, ਵਿੱਦਿਆ ਪ੍ਰਾਪਤ ਹੁੰਦੀ ਹੈ। ਜੇ ਅੱਖਰ ਨਾ ਹੁੰਦੇ ਤਾਂ ਇਹ Gurbani ਨਾ ਲਿਖੀ ਜਾਂਦੀ ਜੀ, ਠੀਕ ਹੈ। ਜੇ ਅੱਖਰ ਨਾ ਹੁੰਦੇ ਤਾਂ ਇਸ ਬਾਣੀ ਨੂੰ ਅਸੀਂ ਗੀਤਾਂ ਦੇ ਰਾਹੀਂ, ਠੀਕ ਆ, ਉਸ ਦੇ ਗੁਣਾਂ ਨੂੰ ਨਹੀਂ ਸੀ ਗਾ ਸਕਦੇ, ਨਹੀਂ ਸੀ ਬੋਲ ਸਕਦੇ ਜੀ। ਗਾਹ ਹੁੰਦਾ ਸਮੁੰਦਰ, ਠੀਕ ਹੈ ਜੀ। ਅੱਗੇ ਵੀ ਸ਼ਬਦ ਆਉਣਗੇ ਸਾਗਰ, ਬਹੁਤ ਵੱਡਾ ਗਾਹੁਣਾ ਕਿਸੇ ਚੀਜ਼ ਨੂੰ, ਸਮੁੰਦਰਾਂ ਜਿੱਡੇ ਸਾਗਰਾਂ ਨੂੰ। ਗੁਣ ਹੁੰਦਾ ਜੀ ਕਿਸੇ ਦੀ ਖੂਬੀਅਤ, ਖਾਸੀਅਤ, ਵਡਿਆਈ, ਕਿਸੇ ਦੀ ਸਿਫਤਾਂ, ਕਿਸੇ ਦੇ ਗੁਣ। ਗੀਤ ਹੁੰਦਾ ਜੀ ਕੋਈ ਸੁਰ, ਲੈਅ, ਤਾਲ ਵਿੱਚ ਵੱਜਿਆ ਹੋਇਆ ਸ਼ਬਦ, ਵੱਜਿਆ ਹੋਇਆ ਬੋਲ, ਠੀਕ ਹੈ ਜੀ। ਅੱਖਰੀ ਗਿਆਨ ਗੀਤ ਗੁਣ ਗਾਹ, ਠੀਕ ਹੈ ਜੀ। ਅੱਖਰਾਂ ਦੇ ਰਾਹੀਂ ਹੀ ਉਸ ਪ੍ਰਭੂ ਪਰਮਾਤਮਾ ਦਾ ਸਾਨੂੰ ਇਲਮ ਹੋ ਸਕਦਾ ਹੈ, ਬੋਧ ਹੋ ਸਕਦਾ ਹੈ ਸਾਨੂੰ। ਅੱਖਰਾਂ ਦੇ ਰਾਹੀਂ ਹੀ ਸਮੁੰਦਰੀ ਗੁਣਾਂ ਦੇ, ਉਸ ਪ੍ਰਭੂ ਪਰਮਾਤਮਾ ਦੇ ਜਿਹੜੇ ਸਮੁੰਦਰੀ ਭਾਵ ਬੇਅੰਤ ਗੁਣ ਨੇ ਜਿਹੜੇ, ਉਹਨਾਂ ਦੇ ਗੀਤ ਗਾਏ ਜਾ ਸਕਦੇ ਨੇ ਜੀ। ਅੱਖਰੀ ਗਿਆਨ ਗੀਤ ਗੁਣ ਗਾਹ, ਗਿਆਨ ਵੀ ਉਸਦਾ ਸਮੁੰਦਰਾਂ ਜਿੰਨਾ ਹੈ ਜਿਹੜਾ ਗਾਹ ਗਾ। ਅੱਖਰੀ ਗਿਆਨ ਗੀਤ ਗੁਣ ਗਾਹ, ਗਿਆਨ ਵੀ ਉਸਦਾ ਜਿਹੜਾ ਸਮੁੰਦਰਾਂ ਜਿੱਡਾ ਹੈ ਜੀ, ਬੇਅੰਤ ਗਿਆਨ ਹੈ, ਤੇ ਗੀਤ ਵੀ ਉਸਦੇ ਬੇਅੰਤ ਨੇ ਜੀ, ਠੀਕ ਹੈ। ਪਰ ਇਹ ਸਭ ਕੁਛ ਅੱਖਰਾਂ ਦੇ ਰਾਹੀਂ ਬੋਲ ਕੇ ਹੀ ਸਮਝਿਆ ਜਾ ਸਕਦਾ, ਗਾਇਆ ਜਾ ਸਕਦਾ, ਭਾਵ ਅੱਖਰਾਂ ਦੇ ਰਾਹੀਂ ਹੀ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਪਾਈ ਜਾ ਸਕਦੀ ਹੈ ਜੀ, ਠੀਕ ਹੈ ਜੀ। ਆਓ ਅੱਗੇ ਦੇਖੀਏ ਸਾਨੂੰ ਗੁਰੂ ਮਹਾਰਾਜ ਕੀ ਉਪਦੇਸ਼ ਦਿੰਦੇ ਨੇ ਜੀ ਅਗਲੀਆਂ ਪੰਕਤੀਆਂ ਵਿੱਚ।